ਅੱਗੇ ਵਧਾਂਗੇ। ਮਨਦੀਪ ਬਖਸ਼ੀ ਦੀ ਪ੍ਰਧਾਨਗੀ ਦੇ ਹੇਠ ਲਾਂਬੜਾ ਪੁਲਿਸ ਸਟੇਸ਼ਨ ਦੇ ਬਾਹਰ ਧਰਨਾ ਦਿੱਤਾ ਗਿਆ। ਥਾਣਾ ਇੰਚਾਰਜ ਤੇ ਵਿਰੋਧੀ ਧਿਰ ਮਿਲੀ ਭਗਤ ਦੇ ਦੋਸ਼ ਹੈ। ਕਿਹਾ ਗਿਆ ਹੈ ਕਿ ਥਾਣਾ ਇੰਚਾਰਜ ਕਿਸੇ ਰਾਜਨੀਤਿਕ ਦਬਾਅ ਦੇ ਹੇਠ ਕੰਮ ਕਰ ਰਿਹਾ ਹੈ ਅਤੇ ਸ਼ਿਕਾਇਤ ਦਰਜ ਕਰਾਉਣ ਆਏ ਲੋਕਾਂ ਤੇ ਝੂਠੇ ਮਾਮਲੇ ਦਰਜ ਕੀਤੇ ਗਏ ਨੇ।
ਜਿਹੜਾ ਧੱਕਾ ਹੋ ਰਿਹਾ ਜੀ, ਨਜਾਇਜ਼ ਪਰਚੇ ਹੋ ਰਹੇ ਆ ਸਰਕਾਰ ਵੱਲੋਂ, ਥਾਣੇ ਵੱਲੋਂ, ਉਹਦਾ ਘਿਰਾਓ ਕੀਤਾ।
ਹੂੰ ਕਿਸ ਤਰ੍ਹਾਂ ਦੇ ਪਰਚੇ ਜਿਹੜੇ ਆ, ਕਿਸ ਮੁੱਦੇ ਨੂੰ ਲੈ ਕੇ?
ਪਰਚੇ ਜਦੋਂ ਕੋਈ ਤੇ ਵਿਰੋਧ ਕਿਸੇ ਦਾ ਕੋਈ ਮਾੜਾ ਕੰਮ ਕਰਦਾ ਆ, ਕੋਈ ਪਿੰਡਾਂ ਦੇ ਵਿੱਚ ਲਾ ਲਓ ਤੁਸੀਂ, ਕੋਈ ਜਿਹੜੀ ਪ੍ਰਸ਼ਾਸਨ ਦੀ ਉਲੰਘਣਾ ਕਰਦਾ ਆ, ਟਰੱਕ ਰੋੜ੍ਹਦੇ ਆ ਜ਼ਿਮੀਂਦਾਰ ਆ ਜਾਂ ਕੋਈ ਹੋਰ ਵੀ ਆ, ਨੁਕਸਾਨ ਪ੍ਰਾਪਰਟੀ ਦਾ ਕਰਦਾ, ਸਰਕਾਰੀ ਪ੍ਰਾਪਰਟੀ, ਅਸੀਂ ਉਸ ਦਾ ਵਿਰੋਧ ਕਰਦੇ ਆ ਤੇ ਇਹ ਹੋਏ ਸਾਡੇ ਤੇ ਪਰਚਾ ਕਰਦੇ ਜੀ।
ਹਾਂ ਹੂੰ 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 ਮਤਲਬ ਵਿਰੋਧ ਕਰਨ ਦੇ ਹੀ ਪਰਚੇ ਹੋ ਰਹੇ ਨੇ?
ਹਾਂਜੀ, ਉਹਨਾਂ ਦਾ ਮਾੜੇ ਬੰਦੇ ਦਾ ਵਿਰੋਧ ਕਰਨਾ ਪਰਚਾ।
ਠੀਕ ਹੈ। ਕਦੋਂ ਹੋਇਆ ਕਦੋਂ ਹੋਇਆ ਪਰਚਾ ਲਾਸਟ?
ਹਾਂਜੀ, ਇਹ ਚੌਦਾਂ ਤਰੀਕ ਨੂੰ ਜੀ, ਜੀ ਚੌਦਾਂ ਤਰੀਕ ਨੂੰ।
ਕਦੋਂ ਹੋਇਆ ਲਾਸਟ ਪਰਚਾ? ਚੌਦਾਂ ਤਰੀਕ ਨੂੰ। ਅੱਛਾ ਜੀ।
ਹਾਂਜੀ,
ਤੇ ਹੁਣ ਤੱਕ ਕੋਈ ਗੱਲਬਾਤ ਹੋਈ ਹੈ? ਤੁਸੀਂ ਧਰਨੇ ਤੇ ਬੈਠੇ ਹੋ, ਕੋਈ ਨੁਮਾਇੰਦਾ ਆਇਆ ਹੋਵੇ ਜਾਂ ਪੁਲਿਸ ਪ੍ਰਸ਼ਾਸਨ ਵੱਲੋਂ ਅਹ, ਕੋਈ ਕੋਈ ਗੱਲਬਾਤ ਹੋਈ ਹੋਵੇ ਜਾਂ ਫਿਰ?
ਨਹੀਂ ਸਾਨੂੰ ਨਹੀਂ, ਹਜੇ ਕੋਈ ਨਹੀਂ ਆਇਆ, ਹਜੇ ਤਾਂ ਕੋਈ ਨਹੀਂ ਆਇਆ। ਹਾਂਜੀ, ਜਿੰਨਾ ਚਿਰ ਕੋਈ ਆਉਂਦਾ ਨਹੀਂ, ਨਹੀਂ ਕੋਈ ਨਹੀਂ ਹਜੇ, ਹਜੇ ਬੈਠੇ ਹਾਂ ਜੀ।
ਅੱਛਾ ਜੀ। ਤੁਹਾਡਾ ਨਾਂ ਕੀ ਹੈ ਪੂਰਾ?
ਮੋਤਾ ਸਿੰਘ ਮੇਰਾ ਨਾਮ, ਪਿੰਡ ਆਲੀ ਚੱਕ।
ਕਿੱਥੋਂ ਦੇ ਹੋ ਤੁਸੀਂ? ਹੁਣ ਕਿਹੜਾ ਕਿਹੜਾ ਪਿੰਡ ਇੱਥੇ ਅਹ, ਸਾਥੀ ਜਿਹੜੇ?
ਇੱਥੇ ਪਿੰਡ ਜੀ ਦਸ ਬਾਰਾਂ ਪਿੰਡਾਂ ਦੇ ਲੋਕ ਹੈਗੇ ਆ, ਆਲੀ ਚੱਕ ਤੋਂ ਆ, ਗਾਖਲਾ ਤੋਂ ਆ, ਕਲਿਆਣਪੁਰ ਤੋਂ ਆ, ਕੁਰਾਲੀ ਪਿੰਡ ਤੋਂ ਆ, ਸੰਨੂਪੁਰ ਆ, ਚਿੜਾਵਾ ਆ, ਸਾਰੇ ਪਿੰਡ ਤੋਂ ਆ।
ਹੂੰ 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 ਮੋਤਾ ਸਿੰਘ ਜੀ, ਹਰ ਵਾਰੀ ਇਹ ਇਹ ਥਾਣੇ ਦੇ ਕਿਉਂ ਘਿਰਾਵ ਹੁੰਦਾ ਹੈ? ਕੀ ਕਾਰਨ ਰਹਿੰਦੇ ਨੇ?
ਦੇਖੋ ਜੀ, ਇਹ ਥਾਣੇ ਦੇ ਹੁਣ ਇਹ ਅਫਸਰਸ਼ਾਹੀ ਇਦਾਂ ਦੀ ਆ ਜਾਂਦੀ ਹੈ ਵੀ ਉਹ ਨਹੀਂ ਸੁਣਾਈ ਨਹੀਂ ਕਿਸੇ ਦੀ ਕਰਦੀ ਤੇ ਪਾਰਟੀਬਾਜੀ ਨੀਤੀ ਦਾ ਜਿਹੜਾ ਹੈਗਾ
ਹਾਂ ਹੂੰ ਕੀ ਲੱਗਦਾ ਕਿ ਪ੍ਰੈਸ਼ਰ ਹੈ ਕਿਸੇ ਪਾਰਟੀ ਦਾ?
ਉਹ। ਹਾਂਜੀ, ਆਪ ਉਸੇ ਕਹਿੰਦੇ ਸਾਡੇ ਪ੍ਰੈਸ਼ਰ ਹੈ।
ਹਾਂ।
ਅੱਜ ਜਿਹੜਾ ਧਰਨਾ ਲਾਂਬੜੇ ਲੱਗਾ ਵਾ, ਇਹ ਲਾਂਬੜੇ ਹਲਕਾ ਵਿਧਾਨ ਸਭਾ ਹਲਕਾ ਕਰਤਾਰਪੁਰ ਪੈਂਦਾ ਜੀ। ਲਾਂਬੜਾ ਥਾਣਾ ਉਹਦੇ ਅੰਦਰ ਕਰਤਾਰਪੁਰ ਦੇ ਪੈਂਦਾ। ਇੱਥੇ ਝੂਠੇ ਪਰਚੇ ਕੀਤੇ ਜਾ ਰਹੇ ਆ, ਇੱਕ ਤਰਫਾ ਪੁਲਿਸ ਚੱਲਦੀ ਪਈ ਆ ਜੀ। ਲੋਕਾਂ ਨੂੰ ਇਨਸਾਫ ਨਹੀਂ ਮਿਲਿਆ। ਆਮ ਆਦਮੀ ਪਾਰਟੀ ਵਾਲੇ ਆਉਂਦੇ ਆ, ਬੰਦਿਆਂ ਨਾਲ ਲੜਾਈ ਝਗੜੇ ਕਰਦੇ, ਕੁੱਟਮਾਰ ਕਰਦੇ ਆ, ਚੱਲ ਜਾਂਦੇ ਆ। ਜੇ ਸਾਡੇ ਬੰਦੇ ਥਾਣੇ ਦੇ ਵਿੱਚ ਆਉਂਦੇ ਆ ਤੇ ਜੇ ਸਾਡੇ ਬੰਦੇ ਥਾਣਿਆਂ 'ਚ ਆਉਂਦੇ ਆ, ਸਾਡੇ ਬੰਦਿਆਂ ਨੂੰ ਆਉਂਦਿਆਂ ਨੂੰ ਥਾਣਿਆਂ ਦੇ ਵਿੱਚ ਸੁਣਵਾਈ ਨਹੀਂ ਹੁੰਦੀ ਆ। ਸਾਡੇ ਨਾਲ ਜਿੱਦਾਂ ਸਾਡੇ ਅਕਾਲੀ ਦਲ ਦੇ ਵਰਕਰ ਵੀ ਆਏ, ਪੱਪੂ ਜੀ ਆਏ ਆ, ਰਜਿੰਦਰ ਸਿੰਘ ਜੀ ਆ, ਘੋਕਸ਼ੋਰ ਜੀ, ਹੋਰ ਬੰਦੇ ਵੀ ਕਾਫੀ ਆਏ ਆ। ਇਹ ਅਸੀਂ ਸੱਚ ਦੇ ਸਾਥ ਖੜੇ ਆ ਗਏ ਵੀ ਸਾਡੀ ਸੁਣਵਾਈ ਤਾਂ ਕਰੋ। ਪੁਲਿਸ ਵਾਲੇ ਸਾਡੀ ਕੋਈ ਸੁਣਵਾਈ ਨਹੀਂ ਕੀਤੀ ਹਾਲੇ ਤੱਕ।
ਆਏ ਦਿਨ ਹੀ ਇੱਥੇ ਧਰਨਾ ਪ੍ਰਦਰਸ਼ਨ ਹੁੰਦਾ ਹੈ, ਕੀ ਕਾਰਨ ਕੀ ਰਹਿੰਦੇ ਨੇ ਹਰ ਵਾਰ?
ਕਾਰਨ ਇਹ ਹੈ ਜੇ ਪੁਲਿਸ ਸਾਨੂੰ ਇਨਸਾਫ ਦੇਵੇ, ਸਾਡੀ ਸੁਣ- ਸਾਡੀ ਸੁਣੇ ਪੁਲਿਸ, ਅਸੀਂ ਧਰਨਾ ਪ੍ਰਦਰਸ਼ਨ ਨਾ ਕਰੀਏ।
ਹਾਂ
ਇੱਥੇ ਸੁਣਵਾਈ ਨਹੀਂ ਹੁੰਦੀ, ਸਾਨੂੰ ਮਜਬੂਰਨ ਸੜਕਾਂ ਤੇ ਆ ਕੇ ਬਹਿਣਾ ਪੈਂਦਾ ਜੀ, ਮਜਬੂਰ ਆ।
ਬਿਲਕੁਲ। ਕਿਸ ਤਰ੍ਹਾਂ ਦੇ ਪਰਚੇ, ਕਿੰਨਾ ਦੇ ਪਰਚੇ ਹੋਏ ਆ?
ਦੇਖੋ, ਇੱਕ ਰਹਿ ਗਏ ਅਲੀ ਚੱਕ ਦੇ ਸਾਬਕਾ ਸਰਪੰਚ ਆ ਤੇ ਮੌਜੂਦਾ ਪੰਚ ਵੀ ਆ, ਠੀਕ ਆ।
ਅੱਛਾ ਜੀ।
ਉਦੋਂ ਇਲਾਵਾ ਧਾਰੀਵਾਲ ਕਾਦੀਆਂ ਵੀ ਹੋਇਆ, ਚਗਾਵਾਂ ਵੀ ਹੋਇਆ, ਪਵਾਣਾ ਪਿੰਡ ਵੀ ਹੋਇਆ। ਇਹ ਇੱਕ ਤਰਫਾ ਹੀ ਚੱਲਦੀ ਪਈ ਆ, ਦੂਜੇ ਬੰਦੇ ਦੀ ਸੁਣਵਾਈ ਨਹੀਂ ਕਰਦੇ ਪਏ।